ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਸਾਡੇ ਨਵੇਂ ਚੈਨਲ ਤੇ। ਸੋ ਅੱਜ ਲੱਖੇ ਵੀਰ ਦੇ ਨਾਲ ਕੁਝ ਵਿਚਾਰ ਚਰਚਾ ਦੀ ਅਸੀਂ ਪੇਸ਼ ਹੋਏ ਹਾਂ ਤੇ ਕੁਝ ਸਵਾਲ ਆ ਉਹਨਾਂ ਦੇ ਮਨਾਂ ਦੇ ਵਿੱਚ, ਤੇ ਜਿੰਨੀ ਕੁ ਦਾਸ ਨੂੰ ਨੌਲੇਜ ਆ, ਜਿੰਨਾ ਕੁ ਗਿਆਨ ਵਾ, ਮਹਾਰਾਜ ਦੀ ਕਿਰਪਾ ਨਾਲ ਸ਼ੁੱਧ ਬੁੱਧੀ ਨਾਲ ਅਸੀਂ ਉਸ ਸਵਾਲਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਪਹਿਲਾ ਸਵਾਲ ਮਨਮੋਹਿਤ ਜੀ ਮੇਰਾ ਕਿ ਦੁਨੀਆ ਦੀ ਤੁਸੀਂ ਕਿਹੜੀ ਚੀਜ਼ ਨੂੰ ਸਭ ਤੋਂ ਬਿਹਤਰ ਮੰਨਦੇ ਹੋ ਵੀ ਜਿਹਦੇ ਬਿਨਾਂ ਅਸੀਂ ਨਹੀਂ ਗੁਜ਼ਾਰਾ ਕਰ ਸਕਦੇ?
ਮੇਰਾ ਮੰਨਣਾ ਆ ਕਿ ਸਭ ਤੋਂ ਪਹਿਲਾਂ ਸੈਲਫ, ਕਿਉਂਕਿ ਜਦੋਂ ਬੰਦਾ ਖੁਦ ਲਈ ਮਿਹਰਬਾਨ ਹੁੰਦਾ ਜਾਂ ਖੁਦ ਲਈ ਮਾਨ ਹੁੰਦਾ ਆ ਤੇ ਹਰ ਚੀਜ਼ ਉਹਦੇ ਲਈ ਚੰਗੀ ਹੋ ਜਾਂਦੀ ਹੈ। ਕਿਉਂਕਿ ਜਿਵੇਂ ਮਹਾਰਾਜ ਕਹਿੰਦੇ ਨਾ ਬਾਣੀ 'ਚ ਵੀ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ। ਮਤਲਬ ਜਿਹੜਾ ਬੰਦਾ ਖੁਦ ਨੂੰ ਖੋਜਦਾ ਆ, ਖੁਦ ਦੇ ਵਿਚਾਰ ਕਰਦਾ ਆ, ਚਰਚਾ ਕਰਦਾ ਆ, ਤੇ ਉਹ ਇੰਨਾ ਆਪਦੇ ਆਪ ਨੂੰ ਸਪੈਸੀਫਾਈ ਕਰ ਦਿੰਦਾ ਆ ਵੀ ਖੁਦ ਦੇ ਪ੍ਰੇਮ ਦੇ ਭਾਵ ਦੇ ਵਿੱਚ ਉਹਨੂੰ ਹਰ ਇੱਕ ਚੀਜ਼ ਪਿਆਰੀ ਲੱਗਣ ਲੱਗ ਜਾਂਦੀ।
ਮੇਰਾ ਦੂਜਾ ਸਵਾਲ ਆ ਤੁਹਾਨੂੰ ਜੀ ਕਿ ਦੁਨੀਆ ਨੂੰ ਖੋਜਣਾ ਸੌਖਾ ਜਾਂ ਬੰਦੇ ਨੂੰ ਆਪਣੇ ਆਪ ਨੂੰ ਖੋਜਣਾ? ਕਿਉਂਕਿ ਦੋਨੇ ਜਿਹੜੀਆਂ ਚੀਜ਼ਾਂ ਗਾ ਉਹ ਬਹੁਤ ਹੀ ਉਲਝਾਵਾਂ ਦੇ ਵਿੱਚ ਗੁਜ਼ਰ ਰਹੀਆਂ ਗਾ।
ਬੰਦੇ ਨੂੰ
ਜਿਸ ਤਰ੍ਹਾਂ ਬ੍ਰਹਿਮੰਡ ਆ ਉਵੇਂ ਧਰਤੀ ਤੇ ਉਸੇ ਤਰ੍ਹਾਂ ਹੀ ਬੰਦੇ ਦਾ ਜਿਹੜਾ ਦਿਮਾਗ ਕੰਮ ਕਰਦਾ, ਤੇ ਇਹਨਾਂ ਦੇ ਵਿੱਚੋਂ ਤੁਸੀਂ ਕੀ ਸਮਝਦੇ ਹੋ ਇਹ ਚੀਜ਼ ਬਾਰੇ?
ਦੇਖੋ, ਦੁਨੀਆ ਤਾਂ ਇੱਕ ਵਿਗਿਆਨ ਤੇ ਗਿਆਨ ਦੋ ਨਾਮ ਦੀ ਚੀਜ਼ ਹੁੰਦੀ ਹੈ, ਤੇ ਜਿਹੜਾ ਗਿਆਨ ਆ ਉਹ ਇੱਕ ਐਜ਼ ਅ ਯੂਨੀਵਰਸਲ ਚੀਜ਼ ਆ ਵੀ ਬੰਦੇ ਦਾ ਜਿੱਦਾਂ ਦਿਮਾਗ ਹੈ, ਇਹਦੀ ਪਹੁੰਚ ਬੇਅੰਤ ਆ, ਤੇ ਇਹਨੂੰ ਜਿੱਦਾਂ ਖੋਜਣ ਦੇ ਨਾਲ ਸਮਝਿਆ ਜਾ ਸਕਦਾ, ਉੱਦਾਂ ਜਿਹੜਾ ਵਿਗਿਆਨ ਵਿਗਿਆਨ ਦਾ ਪੱਖ ਆ ਉਹ ਵੀ ਖੋਜਣ ਦੇ ਨਾਲ ਸਮਝਿਆ ਜ਼ਰੂਰ ਜਾ ਸਕਦਾ। ਪਰ ਮੇਰਾ ਮੰਨਣਾ ਇਹ ਹੈ ਕਿ ਦੁਨੀਆ ਨੂੰ ਨਹੀਂ, ਬੰਦੇ ਨੂੰ ਖੁਦ ਨੂੰ ਖੋਜਣਾ ਜ਼ਿਆਦਾ ਔਖਾ ਹੈ। ਕਿਉਂਕਿ ਜੇ ਆਪਾਂ ਚੌਪਈ ਸਾਹਿਬ ਦੀ ਗੱਲ ਕਰੀਏ ਤੇ ਮਹਾਰਾਜ ਕਹਿੰਦੇ ਆ, ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸ਼ਿਵ ਜੀ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਮਹਾਰਾਜ ਕਹਿੰਦੇ ਇੱਕ ਅਕਾਲ ਹੈ ਤੇ ਇੱਕ ਕਾਲ। ਜਿਹੜਾ ਅਕਾਲ ਆ, ਜਿਹਨੂੰ ਅਸੀਂ ਅਕਾਲ ਪੁਰਖ ਵਾਹਿਗੁਰੂ ਕਹਿੰਦੇ ਆ, ਤੇ ਜਿਹੜਾ ਕਾਲ ਆ ਉਹ ਸਮਾਂ ਆ। ਅਸੀਂ ਸਮੇਂ ਦੇ ਵਾਸੇ 'ਚ ਆ, ਜਿਹੜੀ ਸਾਡੀ ਪੰਜ ਭੂਤਕ ਸਰੀਰ ਦੇਹ ਆ, ਇਹ ਸਮੇਂ ਦੇ ਵਾਸੇ 'ਚ ਆ। ਹੁਣ ਮਹਾਰਾਜ ਕਹਿੰਦੇ ਸਕਲ ਕਾਲ ਕਾ ਕੀਆ ਤਮਾਸ਼ਾ, ਇਹ ਜਿਹੜੀ ਅਸੀਂ ਦੁਨੀਆ ਵੇਖ ਰਹੇ ਹਾਂ ਇੱਕ ਤਮਾਸ਼ਾ ਆ, ਇਹ ਪਰਮਾਤਮਾ ਦਾ ਅਕਾਲ ਪੁਰਖ ਦਾ ਬਣਾਇਆ ਇੱਕ ਤਮਾਸ਼ਾ ਹੈ ਜਿਹੜਾ ਮਲੀਆਮੇਟ ਹੋ ਜਾਣਾ। ਤੇ ਫਿਰ ਮਹਾਰਾਜ ਬੰਦੇ ਬਾਰੇ ਤਾਂ ਇਹ ਆਂਦੇ ਆ ਬਈ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਜਿਹਨੇ ਖੁਦ ਨੂੰ ਪਛਾਣ ਲਿਆ, ਖੁਦ ਨੂੰ ਖੋਜ ਲਿਆ, ਉਹ ਤੇ ਬ੍ਰਹਮ ਬਣ ਗਿਆ ਨਾ। ਜਿਵੇਂ ਮਹਾਰਾਜ ਇਹੀ ਚੀਜ਼ਾਂ ਤੇ ਸਾਨੂੰ ਵਾਰ-ਵਾਰ Gurbani ਨਾਲ ਸਮਝਾਉਂਦੇ ਆ ਬਈ ਖੁਦ ਨੂੰ ਖੋਜਣਾ ਕਿਉਂ ਜ਼ਰੂਰੀ ਹੈ। ਖੋਜਤ ਖੋਜਤ ਤਤ ਵਿਚਾਰ। ਜਦੋਂ ਅਸੀਂ ਖੁਦ ਨੂੰ ਖੋਜਦੇ ਹਾਂ, ਸਾਨੂੰ ਤਾਂ ਹੀ ਉਸ ਚੀਜ਼ ਦਾ ਗਿਆਨ ਮਿਲਦਾ ਆ, ਪਿਆਰ ਮਿਲਦਾ ਆ, ਤੇ ਸਾਨੂੰ ਪਤਾ ਲੱਗਦਾ ਆ ਵੀ ਅਸੀਂ ਕਿਸ ਲਹਿਜੇ ਉੱਪਰ ਖੜ੍ਹੇ ਹਾਂ। ਤਾਂ ਮੇਰਾ ਇਸ ਚੀਜ਼ ਪ੍ਰਤੀ ਜਵਾਬ ਇਹ ਆ ਵੀ ਖੁਦ ਨੂੰ ਖੋਜਣਾ ਬਹੁਤ ਔਖਾ ਆ, ਕਿਉਂਕਿ ਜਿਹੜਾ ਮਨ ਹੈ ਇੱਕ ਬਾਂਦਰ ਦੀ ਤਰ੍ਹਾਂ ਆ, ਤੇ ਇਹਨੂੰ ਫੜ ਉਹੀ ਸਕਦਾ ਆ ਜਿਹਨੂੰ ਗੁਰੂ ਸ਼ਬਦ ਦਾ ਮੇਲ।
ਠੀਕ ਹੈ ਜੀ। ਮੇਰਾ ਅਗਲਾ ਸਵਾਲ ਆ ਕਿ ਅੱਜ ਦੇ ਦੌਰ ਦੇ ਵਿੱਚ ਜਿੱਦਾਂ ਆਪਣੇ ਇੱਕ ਪਰਿਵਾਰ ਹੁੰਦਾ, ਸਭਨਾਂ ਦਾ ਪਰਿਵਾਰ ਆ, ਤੇ ਉਹਦੇ ਵਿੱਚ ਪਰਿਵਾਰ ਵੀ ਜ਼ਰੂਰੀ ਆ ਤੇ ਪਰਮਾਤਮਾ ਦੀ ਬੰਦਗੀ ਵੀ ਜ਼ਰੂਰੀ ਆ। ਤੁਸੀਂ ਇਹਨਾਂ ਦੋਨਾਂ ਚੀਜ਼ਾਂ ਚੋਂ ਮੇਨ ਜਾਂ ਮੁੱਖ ਕਿਸ ਚੀਜ਼ ਨੂੰ ਰੱਖਦੇ ਹੋ?
ਮੈਂ ਹਮੇਸ਼ਾ ਪਰਮਾਤਮਾ ਨੂੰ ਰੱਖੂੰਗਾ, ਕਿਉਂਕਿ ਪਰਮਾਤਮਾ ਹੀ ਮਾਂ ਬਾਪ ਹੈ, ਉਹੀ ਰੂਪ ਆ। ਕਿਉਂਕਿ ਗੁਰੂ ਸਾਹਿਬ ਕਹਿੰਦੇ ਆ, ਹਰ ਆਪੇ ਮਾਤਾ ਆਪੇ ਪਿਤਾ, ਜਿਨ ਜਿਉ ਪਾਏ ਜਗਤ ਦਿਖਾਇਆ। ਪਰਮਾਤਮਾ ਆਪ ਹੀ ਸਾਡੀ ਮਾਂ ਆ, ਆਪ ਹੀ ਉਹ ਪਿਓ ਆ, ਕਿਉਂਕਿ ਇਹ ਸਾਡੀਆਂ ਪੁਰਾਣੀਆਂ ਸਾਂਝਾਂ ਹੁੰਦੀਆਂ ਨੇ ਕਿਸੇ ਕੁਛ ਜਨਮਾਂ ਦੀਆਂ, ਜਿਹਦੇ 'ਚ ਸਾਨੂੰ ਸਾਡਾ ਜੀਵਨ ਸਾਥੀ ਮਿਲਦਾ, ਸਾਡੇ ਮਾਂ ਬਾਪ ਮਿਲਦੇ, ਸਾਡੇ ਬਾਲ ਬੱਚੇ ਮਿਲਦੇ ਆ। ਕਿਉਂਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਗ੍ਰਹਿਸਤੀ ਜੀਵਨ ਦੀ ਵੀ ਪਹਿਲ ਦਿੱਤੀ ਤੇ ਗ੍ਰਹਿਸਤੀ ਜੀਵਨ ਦੇ ਵਿੱਚ ਜ਼ਿੰਮੇਵਾਰੀਆਂ ਸਾਂਭਣੀਆਂ ਸਾਡਾ ਫਰਜ਼ ਆ, ਪਰ ਅਸੀਂ ਜੇ ਪਰਮਾਤਮਾ ਦੀ ਬੰਦਗੀ ਨੂੰ ਭੁੱਲ ਜਾਈਏ ਤਾਂ ਇਹ ਸਾਡੇ ਲਈ ਬਹੁਤ ਮੰਦਭਾਗੀ ਚੀਜ਼ ਹੋਊਗੀ, ਕਿਉਂਕਿ ਅਸਲ ਜਿਹੜਾ ਸਾਡਾ ਮੂਲ ਹੈ ਅਸੀਂ ਉਸ ਚੀਜ਼ ਨੂੰ ਪਛਾਣ ਨਹੀਂ ਰਹੇ ਨਾ। ਨਾਮ ਬਿਨਾਂ ਤਾਂ ਸਭ ਕੁਛ ਕੂੜ ਆ। ਸੋ ਨਾਮ ਦੀ ਖੇਡ ਨਾਲ ਜੇ ਅਸੀਂ ਜਨਮ ਮਰਨ ਪਾਰ ਕਰਨਾ ਹੈ, ਫਿਰ ਬੰਦਗੀ ਕਰਨੀ ਪੈਣੀ ਹੈ, ਕਿਉਂਕਿ ਮਹਾਰਾਜ ਆਂਦੇ ਆ, ਜਨਮ ਮਰਨ ਦੋਹੋਂ ਮੇ ਨਾਹੀ ਜਨ ਪਰਉਪਕਾਰੀ ਆਏ। ਫਿਰ ਉਹੀ ਮਹਾਰਾਜ ਦੇ ਭਗਤ ਪਰਉਪਕਾਰੀ ਹੁੰਦੇ ਆ ਜਿਹੜੇ ਬੰਦਗੀ ਕਰਕੇ ਜਨਮ ਮਰਨ ਦੇ ਗੇੜ ਚੋਂ ਮੁਕਤ ਹੋ ਜਾਂਦੇ ਆ। ਸੋ ਜੇ ਅਸੀਂ ਆਤਮਿਕ ਮੌਤ ਸਹੇੜ ਰਹੇ ਹਾਂ, ਜੋ ਅੱਜ ਅਸੀਂ ਪੰਜ ਵਿਕਾਰਾਂ 'ਚ ਸਹੇੜ ਰਹੇ ਹਾਂ, ਕਿਉਂਕਿ ਮਹਾਰਾਜ ਆਂਦੇ, ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੁਟੋ ਦੇਵਾ, ਪਰ ਨਿੰਦਾ ਮੁਖ ਤੇ ਨਾਹੀ ਛੁਟੀ, ਨਿਫਲ ਭਈ ਸਭ ਸੇਵਾ। ਉਹ ਐਸੀਆਂ ਸਾਨੂੰ ਸੇਵਾਵਾਂ ਦਾ, ਐਸੀਆਂ ਕਿਰਤ ਦਾ ਕੀ ਫਾਇਦਾ ਜੇ ਅਸੀਂ ਵਿਕਾਰਾਂ ਚੋਂ ਨਾ ਨਿਕਲ ਸਕੇ, ਮੋਹ ਦੇ ਰਿਸ਼ਤਿਆਂ ਚੋਂ ਨਾ ਨਿਕਲ ਸਕੇ। ਸੋ ਮੇਰਾ ਮੰਨਣਾ ਇਹ ਹੈ, ਪਰਮਾਤਮਾ ਨੇ ਜਿੱਦਾਂ ਸਾਨੂੰ ਸੋਹਣੀ ਜ਼ਿੰਦਗੀ ਦਿੱਤੀ ਹੈ, ਸਾਨੂੰ ਪਰਿਵਾਰ ਦੇ ਨਾਲ ਨਾਲ ਜਿਹੜਾ ਮੂਲ ਸਾਡਾ ਰੂਪ ਹੈ, ਸਾਨੂੰ ਬੰਦਗੀ ਨੂੰ ਸਭ ਤੋਂ ਪਹਿਲ ਦੇਣੀ ਚਾਹੀਦੀ। ਸੋ ਮੇਰਾ ਆਖਰੀ ਜਿਹੜਾ ਸੂਚਨਾ ਇਹੀ ਹੈ ਵੀ ਤੁਹਾਡੇ ਸਵਾਲਾਂ ਦੇ ਮੁਤਾਬਕ ਪਰਮਾਤਮਾ ਸਭ ਤੋਂ ਉੱਤਮ ਹੈ, ਉਹਦੀ ਖੋਜ ਦੇ ਨਾਲ ਹੀ ਬੰਦਾ ਖੁਦ ਨੂੰ ਖੋਜ ਸਕਦਾ ਆ। ਅਤੇ ਜੇ ਅਸੀਂ ਦੁਨਿਆਵੀ ਚਰਚਾ ਦੇ ਵਿੱਚ ਇੱਦਾਂ ਰਹਿ ਗਏ, ਫਿਰ ਨਾਮ ਬਿਨਾਂ ਸਾਰੀਆਂ ਗੱਲਾਂ ਹੋਸ਼ੀਆਂ ਨੇ, ਅਸੀਂ ਜਿੰਨੇ ਮਰਜ਼ੀ ਯਤਨ ਕਰ ਲਈਏ ਅਸੀਂ ਖੁਦ ਨੂੰ ਨਹੀਂ ਪਛਾਣ ਸਕਾਂਗੇ, ਕਿਉਂਕਿ ਜਿਹਦੇ ਕਰਕੇ ਸਾਡਾ ਸਾਨੂੰ ਅਗਾਂਹ ਅਤੇ ਸਾਡਾ ਪਿਛਾਂਹ ਪਿਛੋਕੜ ਨਹੀਂ ਪਤਾ ਲੱਗੂਗਾ ਵੀ ਇਹ ਸਾਨੂੰ ਮਹਾਰਾਜ ਨੇ ਕਿਉਂ ਭੇਜਿਆ, ਕਿਸ ਕਾਰਨ ਭੇਜਿਆ। ਸੋ ਇਸੇ ਲਈ ਸਾਨੂੰ ਖੁਦ ਨੂੰ ਖੋਜਣਾ, ਪਰਮਾਤਮਾ ਨੂੰ ਖੋਜਣਾ, ਗੁਰੂ ਦੇ ਲੜ ਲੱਗਣਾ ਸਾਡਾ ਸੁਭਾਵਿਕ ਕਾਰਜ ਆ, ਸਾਡਾ ਸੁਸ਼ੋਭਿਤ ਕਾਰਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।